ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਤੇ ਸਾਉਣ ਦੇ ਮਹੀਨੇ ਦੇ ਵਿੱਚ ਇੱਕ ਚੀਜ਼ ਬੜੀ ਟੇਸਟੀ ਲੱਗਦੀ ਹੈ, ਹਰ ਰੋਜ਼ ਉੱਠਣ ਸਾਰ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਨੇ, ਉਹ ਨੇ ਸੰਧਾਰੇ ਵਾਲੇ ਬਿਸਕੁਟ। ਜੇਕਰ ਤੁਸੀਂ ਵੀ ਸੰਧਾਰੇ ਵਾਲੇ ਬਿਸਕੁਟ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਰਾਏਕੋਟ ਪਹੁੰਚ ਕੇ ਸੰਧਾਰੇ ਵਾਲੇ ਬਿਸਕੁਟ ਬਣਵਾ ਸਕਦੇ ਹੋ। ਜੇਕਰ ਤੁਸੀਂ ਸਿੰਪਲ ਬਿਸਕੁਟ ਬਣਵਾਉਣੇ ਨੇ ਤਾਂ ਉਹਦੇ ਲਈ 80 ਰੁਪਏ ਕਿੱਲੋ ਰੇਟ ਹੋਊਗਾ ਸਿੰਪਲ ਬਿਸਕੁਟਾਂ ਦਾ, ਅਤੇ ਜੇਕਰ ਤੁਸੀਂ ਦੇਸੀ ਘਿਓ ਵਾਲੇ ਬਿਸਕੁਟ ਬਣਵਾਉਣਾ ਚਾਹੁੰਦੇ ਹੋ, ਉਹਨਾਂ ਦਾ ਰੇਟ ਹੈ ਜਿਹੜਾ 90 ਰੁਪਏ ਕਿੱਲੋ ਦੇ ਹਿਸਾਬ ਨਾਲ ਹੋਊਗਾ, ਸਮਾਨ ਤੁਹਾਡਾ ਆਪਣਾ ਹੋਊਗਾ। ਅਤੇ ਜੇ ਤੁਸੀਂ ਨੂਣ ਵਾਲੇ ਬਿਸਕੁਟ ਬਣਵਾਉਣਾ ਚਾਹੁੰਦੇ ਹੋ ਤਾਂ ਉਹਦੇ ਲਈ ਤੁਹਾਨੂੰ ਜਿਹੜਾ 90 ਰੁਪਏ ਕਿੱਲੋ ਦੇ ਹਿਸਾਬ ਨਾਲ ਤੁਹਾਥੋਂ ਪੈਸੇ ਲਏ ਜਾਣਗੇ। ਅਤੇ ਤੁਸੀਂ ਕਿੱਥੇ ਪਹੁੰਚਣਾ? ਰਾਏਕੋਟ ਦੇ ਵਿੱਚ ਤੁਸੀਂ ਦੇਸ਼ ਰਾਜ ਦੀ ਦੁਕਾਨ ਦੇ ਉੱਤੇ ਪਹੁੰਚਣਾ। ਇਹਦੀ ਲੋਕੇਸ਼ਨ ਜਿਹੜੀ ਹੈ ਉਹ ਧਿਆਨ ਨਾਲ ਸੁਣ ਲਓ ਸਾਰੇ ਜੀ। ਮਲੇਰਕੋਟਲਾ ਰੋਡ ਨੇੜੇ ਬਿੱਲੇ ਦੀ ਡੇਅਰੀ ਤੇ ਗਲੀ ਨੰਬਰ 1 ਦੇ ਵਿੱਚ ਤੁਸੀਂ ਪਹੁੰਚਣਾ ਤੇ ਇੱਥੋਂ ਆ ਕੇ ਤੁਸੀਂ ਬਹੁਤ ਹੀ ਵਧੀਆ ਟੇਸਟੀ ਬਿਸਕੁਟ ਬਣਵਾ ਸਕਦੇ ਹੋ। ਤੇ ਇੱਥੋਂ ਤੁਸੀਂ ਜਿਵੇਂ ਰੋਟ ਲਾਉਂਦੇ ਨੇ, ਭੱਠ ਵਾਲਾ ਰੋਟ ਤਿਆਰ ਕਰਵਾਉਣਾ, ਉਹ ਵੀ ਤੁਸੀਂ ਇੱਥੋਂ ਰੋਟ ਵੀ ਤਿਆਰ ਕਰਵਾ ਸਕਦੇ ਹੋ ਤੇ ਜਿਹੜਾ ਰੋਟ ਦਾ ਰੇਟ ਹੈ ਉਹ ਵੀ 80 ਰੁਪਏ ਕਿੱਲੋ ਲਿਆ ਜਾਵੇਗਾ। ਤੇ ਜਲਦੀ ਕਰੋ ਜੀ, ਜੇ ਤੁਸੀਂ ਵੀ ਬਿਸਕੁਟ ਬਣਵਾਉਣੇ ਨੇ ਤਾਂ ਪਹੁੰਚ ਜਾਓ ਰਾਏਕੋਟ ਦੇ ਵਿੱਚ ਦੇਸ ਰਾਜ ਦੀ ਦੁਕਾਨ ਦੇ ਉੱਤੇ।